ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ ਤਿੰਨ ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। ਦਸ ਲੱਖ ਰੁਪਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਅੱਜ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਐਮਐਲਏ ਰਮਨ ਅਰੋੜਾ ਦੇ ਜੋ ਰਿਸ਼ਤੇਦਾਰ ਸਨ ਅ, MaheshMakhija ਜੀ, ਅੱਜ ਉਹਨਾਂ ਨੂੰ ਅ, ਰਾਹਤ ਮਿਲ ਗਈ ਹੈ। ਕੋਰਟ ਦੇ ਵੱਲੋਂ ਉਹਨਾਂ ਨੂੰ ਅੱਜ ਬੇਲ ਮਿਲ ਗਈ ਹੈ। ਇਸ ਮੌਕੇ ਸਾਡੇ ਨਾਲ ਉਹਨਾਂ ਦੇ ਵਕੀਲ ਮੌਜੂਦ ਨੇ ਮਨਦੀਪ ਸਚਦੇਵ ਜੀ, ਜਿਨ੍ਹਾਂ ਦੇ ਨਾਲ ਕਰਾਂਗੇ ਗੱਲਬਾਤ। ਹਾਂਜੀ ਸਰ, ਅੱਜ ਜੋ ਕੀ ਹੈ ਮਹੇਸ਼ ਮਖੀਜਾ ਨੂੰ ਜੋ ਕੀ ਹੈ ਅਦਾਲਤ ਤੋਂ ਬੇਲ ਮਿਲ ਗਈ ਹੈ, ਇਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਪਿਛਲੇ <clears throat> ਕਾਫੀ ਵੀਹ ਪੱਚੀ ਦਿਨਾਂ ਤੋਂ ਅਸੀਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਉਹਨਾਂ ਦੇ ਮੈਡੀਕਲ ਕਰਾਉਣ ਬਾਰੇ, ਕਿਉਂਕਿ ਅੰਦਰ ਬਿਮਾਰ ਚੱਲ ਰਹੇ ਸੀਗੇ ਤੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਮੈਡੀਕਲ ਦੀ ਕੋਈ ਪੂਰੀ ਫੈਸਿਲਿਟੀਜ਼ ਨਹੀਂ ਮਿਲ ਰਹੀਆਂ ਸੀਗੀਆਂ। ਕੋਰਟ ਦੇ ਆਰਡਰ ਕਰਕੇ ਉਹ ਸਿਵਲ ਹਸਪਤਾਲ ਐਡਮਿਟ ਰਹੇ, ਫਿਰ ਉਹਨਾਂ ਨੇ ਉਹਨਾਂ ਨੂੰ ਮੈਡੀਕਲ ਕਾਲਜ ਅੰਮ੍ਰਿਤਸਰ ਸ਼ਿਫਟ ਕੀਤਾ, ਫਿਰ ਬਾਅਦ 'ਚ ਉਹਨਾਂ ਦਾ ਇਲਾਜ ਹੋਣਾ ਸ਼ੁਰੂ ਹੋਇਆ। ਫਿਰ ਅਸੀਂ ਬੇਲ ਮੈਰਿਟਸ 'ਤੇ ਵੀ ਨਾਲ ਲਗਾਈ ਸੀ, ਨਾਲ ਮੈਡੀਕਲ ਗਰਾਊਂਡ 'ਤੇ, ਔਰ ਅੱਜ ਜੱਜ ਸਾਹਿਬ ਨੇ ਪਰਸੋਂ ਬਹਿਸ ਸੁਣੀ ਸੀ ਸਾਡੀ, ਤਾਂ ਅੱਜ ਉਹਨਾਂ ਨੇ ਸਾਡੀ ਬੇਲ ਮਨਜ਼ੂਰ ਕਰ ਲਈ ਹੈ। ਕੱਲ੍ਹ ਉਹਨਾਂ ਦੀ ਬੇਲ ਬੌਂਡ ਭਰਾਂਗੇ ਅਸੀਂ, ਕੱਲ੍ਹ ਸ਼ਾਮ ਤੱਕ ਮੋਸਟ ਪ੍ਰੋਬਬਲੀ ਰਿਹਾ ਹੋ ਜਾਣਗੇ।
ਸਰ, ਜਿੱਦਾਂ ਹੁਣ ਮਹੇਸ਼ ਮਖੀਜਾ ਦੀ ਜੋ ਕੀ ਹੈ ਬੇਲ ਪਰਮਿਟ ਕਰ ਦਿੱਤੀ ਗਈ ਹੈ, ਕੀ ਲੱਗਦਾ ਹੈ ਕਿ ਰਮਨ ਅਰੋੜਾ ਜੀ ਵੀ ਜਲਦੀ ਨਿਕਲਣਗੇ ਜੇਲ੍ਹ ਤੋਂ ਬਾਹਰ?
ਦੇਖੋ, ਰਮਨ ਅਰੋੜਾ ਜੀ ਦੀ ਜਲੰਧਰ ਤੋਂ ਤਾਂ ਪਹਿਲਾਂ ਬੇਲ ਡਿਸਮਿਸ ਹੋ ਚੁੱਕੀ ਹੈ। ਉਹਨਾਂ ਦੀ ਹਾਈ ਕੋਰਟ ਅੱਜ ਲੱਗੀ ਹੋਈ ਸੀਗੀ, ਉਹਨਾਂ ਨੇ ਨੋਟਿਸ ਕੀਤਾ ਹਾਈ ਕੋਰਟ ਨੇ, ਮੋਸਟ ਪ੍ਰੋਬਬਲੀ ਜਾਂ ਟਵੰਟੀ ਸਿਕਸਥ ਜਾਂ ਟਵੰਟੀ ਏਟਥ ਡੇਟ ਪਈ ਹੈ, ਉਦੋਂ ਫਿਰ ਜਵਾਬ ਦੇਣਗੇ ਵਿਜੀਲੈਂਸ ਵਾਲੇ, ਫਿਰ ਉਸ ਤੋਂ ਬਾਅਦ ਉਹਨਾਂ ਦੀ ਆਰਗੂਮੈਂਟਸ ਹੋਣਗੇ। ਕਿਉਂਕਿ ਮਹੇਸ਼ ਮਹੇਜ ਮਖੀਜਾ ਜੀ ਦੀ ਔਰ ਰਮਨ ਅਰੋੜਾ ਦਾ ਥੋੜ੍ਹਾ ਕੇਸ ਦਾ ਫਰਕ ਸੀਗਾ।
ਇਹਨਾਂ ਦੇ ਖਿਲਾਫ ਉਹਨਾਂ ਨੇ ਟੋਟਲ ਚਾਰ ਐਲੀਗੇਸ਼ਨ ਸੀਗੀਆਂ ਜੋ ਅਸੀਂ ਸਾਨੂੰ ਉਹਨਾਂ ਨੇ ਦੱਸੀਆਂ ਸੀ ਲਿਖ ਕੇ। ਉਹਨਾਂ ਨੇ ਕਿਹਾ ਸੀਗਾ ਕਿ MaheshMakhija ਜੀ ਜਿਹੜੇ ਸੀਗੇ, ਇਹਨਾਂ ਨੂੰ ਰਮਨ ਅਰੋੜਾ ਨੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਬਾਰੇ ਉਹਨਾਂ ਨੇ ਇੰਚਾਰਜ ਬਣਾਇਆ ਸੀ ਤੇ ਐਲੀਗੇਸ਼ਨ ਲਗਾਈਆਂ ਸੀਗੀਆਂ ਕਿ ਇਹਨਾਂ ਦੀ ਡਿਊਟੀ ਸੀਗੀ ਕਿ ਤੁਸੀਂ ਪੁਲਿਸ ਨਾਲ ਮਿਲ ਕੇ ਪੈਸੇ ਇਕੱਠੇ ਕਰਨੇ ਆ। ਫਿਰ ਅਸੀਂ ਆਰਗਿਊ ਕੀਤਾ ਸੀਗਾ ਕੋਰਟ ਦੇ ਸਾਹਮਣੇ ਕਿ ਨਾ ਕੋਈ ਪੁਲਿਸ ਆਫੀਸ਼ੀਅਲ ਫੜਿਆ ਗਿਆ, ਨਾ ਕਿਸੇ ਨੇ ਕੋਈ ਸ਼ਿਕਾਇਤ ਲਗਾਈ ਕਿ ਪੁਲਿਸ ਦੇ ਰਾਹੀਂ ਪੈਸੇ ਮਿਲੇ। ਫਿਰ ਦੂਸਰੀ ਐਲੀਗੇਸ਼ਨ ਸੀਗੀ ਕਿ ਇਹ ਉਹਨਾਂ ਨਾਲ ਕਾਫੀ ਦੋ ਤਿੰਨ ਸਾਲ ਤੋਂ ਲਗਾਤਾਰ ਰਮਨ ਅਰੋੜਾ ਨਾਲ ਟੈਲੀਫੋਨ 'ਤੇ ਬੜੀਆਂ ਗੱਲਾਂ ਮਾਰਦੇ ਸੀਗੇ ਔਰ ਉਹਨਾਂ ਦੀ ਫੈਮਿਲੀ ਨਾਲ ਵੀ ਕਾਫੀ ਗੱਲਾਂ ਸੀਗੀਆਂ। ਫਿਰ ਕੋਰਟ ਨੂੰ ਅਸੀਂ ਦੱਸਿਆ ਕਿ ਇਹ ਇਹਨਾਂ ਦੀ ਡਿਊਟੀ ਉਹਨਾਂ ਨੇ ਆਪਣੇ ਏਰੀਆ 'ਚ ਲਗਾਈ ਹੋਈ ਸੀ ਕਿ ਤੁਸੀਂ ਧਾਰਮਿਕ ਸੰਸਥਾਵਾਂ ਦੇ ਜਿਹੜੇ ਅਲੱਗ-ਅਲੱਗ ਫੰਕਸ਼ਨ ਕਰਨੇ ਆ ਤਾਂ ਕਿ ਮੇਰੀ ਮੈਂ ਧਾਰਮਿਕ ਬੰਦਾ ਗਿਣਿਆ ਜਾਵਾਂ। ਅਤੇ ਅਸੀਂ ਧਾਰਮਿਕ ਜਿਹੜੇ ਫੰਕਸ਼ਨ ਸੀ ਸਾਰੇ ਔਰਗਨਾਈਜ਼ ਕਰਦੇ ਸੀਗੇ, ਤਾਂ ਉਹਨਾਂ ਦੇ ਦੌਰਾਨ ਅਸੀਂ ਫੋਨ 'ਤੇ ਉਹਨਾਂ ਨਾਲ ਜ਼ਰੂਰ ਗੱਲ ਕਰਦੇ ਸੀ ਕਿ ਤੁਹਾਡਾ ਟਾਈਮ ਹੋ ਗਿਆ, ਤੁਸੀਂ ਆ ਜਾਓ, ਜਾਂ ਇਸ ਦਿਨ ਫੰਕਸ਼ਨ ਹੈ। ਸੋ ਇਸ ਲਈ ਅਸੀਂ ਇਨ ਟੱਚ ਵਿੱਚ ਸੀਗੇ ਪਿਛਲੇ ਤਿੰਨ ਚਾਰ ਸਾਲ ਤੋਂ, ਤਾਂ ਐਸੀ ਕੋਈ ਗੱਲ ਨਹੀਂ ਸੀ ਕਿ ਐਸੀ ਕੋਈ ਗੱਲ ਸੀਗੀ। ਸੋ ਤੀਸਰੀ ਉਹਨਾਂ ਦੀ ਐਲੀਗੇਸ਼ਨ ਸੀਗੀ ਕਿ ਰਮਨ ਅਰੋੜਾ ਨੇ ਨਾਮ ਲਿਆ, ਅਤੇ ਅਸੀਂ ਕਿਹਾ ਜੀ ਰਮਨ ਅਰੋੜਾ ਜੀ ਤਾਂ ਕਿਸੇ ਦਾ ਨਾਮ ਵੀ ਲੈ ਦੇਣਗੇ ਕੱਲ੍ਹ ਨੂੰ, ਉਹ ਸਾਡੇ 'ਤੇ ਐਲੀਗੇਸ਼ਨ ਨਹੀਂ ਹੈ। ਅਤੇ ਚੌਥੀ ਜਿਹੜੀ ਮੇਨ ਐਲੀਗੇਸ਼ਨ ਸੀ, ਉਹ ਕਹਿੰਦੇ ਤੁਹਾਡੇ ਕੋਲੋਂ ਉਨੱਤੀ ਲੱਖ ਰੁਪਇਆ ਲੱਭਿਆ ਮਹੇਸ਼ ਜੀ ਦਾ। ਉਹ ਫਿਰ ਅਸੀਂ ਸੀ ਏ ਸਾਹਿਬ ਦਾ ਸਰਟੀਫਿਕੇਟ ਦਿੱਤਾ ਹੈ ਕਿ ਮਹੇਸ਼ ਜੀ ਜਿਹੜੇ ਸੀ ਆੜ੍ਹਤ ਦਾ ਕੰਮ ਕਰਦੇ ਸੀ ਅਤੇ ਉਹਨਾਂ ਨੇ ਇਹ ਉਹਨਾਂ ਦੇ ਆਪਣੇ ਖੁਦ ਦੇ ਪੈਸੇ ਸੀਗੇ। ਫਿਰ ਕੋਰਟ ਨੇ ਜੇ ਫੈਸਲੇ 'ਚ ਲਿਖਿਆ ਵੀ ਹੈ ਕਿ ਇਹ ਤਾਂ ਬਾਅਦ 'ਚੋਂ ਪਤਾ ਲੱਗੇਗਾ ਕਿ ਇਹ ਸਾਡੇ ਆਪਣੇ ਪੈਸੇ ਸੀਗੇ ਜਾਂ ਰਮਨ ਜੀ ਦੇ ਸੀਗੇ। ਸੋ ਉਹਨਾਂ ਨੇ ਫਿਰ ਬੇਲ ਗ੍ਰਾਂਟ ਕਰਤੀ ਚਾਰੋਂ ਪੁਆਇੰਟਸ 'ਤੇ।
ਸਰ, ਜਿੱਦਾਂ ਤੁਸੀਂ ਦੱਸਿਆ ਕਿ ਇਹ ਚਾਰ ਪੁਆਇੰਟ ਸੀਗੇ ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਕਾਫੀ ਸਮੇਂ ਜੇਲ੍ਹ ਤੇ ਰੱਖਿਆ ਗਿਆ, ਪਰ ਹੁਣ ਇਹ ਐਲੀਗੇਸ਼ਨਸ ਜੋ ਕਿ ਹੈ ਗਲਤ ਸਾਬਤ ਹੋ ਰਹੇ ਨੇ, ਪਰ ਇੰਨਾ ਟਾਈਮ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗਲਤ ਤਾਂ ਹਾਲੀ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਹਾਲੇ ਤਾਂ ਸਿਰਫ ਬੇਲ ਹੋਈ ਹੈ ਨਾ, ਇਹ ਤਾਂ ਬਾਅਦ 'ਚੋਂ ਟਰਾਇਲ ਚੱਲੇਗਾ, ਸਾਰਾ ਪਤਾ ਚੱਲੇਗਾ। ਦੇਖੋ, ਜਦੋਂ ਕਿਸੇ ਆਦਮੀ ਦੇ ਖਿਲਾਫ ਇੱਦਾਂ ਦੇ ਐਲੀਗੇਸ਼ਨ ਲੱਗਦੇ ਨੇ, ਇਨਵੈਸਟੀਗੇਸ਼ਨ ਕੰਪਲੀਟ ਹੋਣੀ ਹੁੰਦੀ ਹੈ। ਜਨਰਲੀ ਇੰਨੇ ਵੱਡੇ ਕੇਸਿਸ ਵਿੱਚ ਕੋਰਟ ਇੰਨੀ ਜਲਦੀ ਬੇਲ ਨਹੀਂ ਗ੍ਰਾਂਟ ਕਰਦੀ। ਇੱਕ ਰੀਜ਼ਨ ਇਹ ਵੀ ਸੀਗਾ ਕਿ ਇਹਨਾਂ ਦੇ ਖਿਲਾਫ ਚਲਾਨ ਪੇਸ਼ ਹੋ ਚੁੱਕਾ ਸੀਗਾ ਅਤੇ ਹੁਣ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣ ਦੀ ਕੋਈ ਇੰਨੀ ਨਹੀਂ ਸੀ, ਪਲੱਸ ਬਿਮਾਰ ਵੀ ਸੀਗੇ। ਸੋ ਜਿਹੜੇ ਮੇਨ ਐਲੀਗੇਸ਼ਨਸ ਹੈ ਤਾਂ ਬਾਅਦ 'ਚੋਂ ਗਵਾਹੀਆਂ ਜਦੋਂ ਹੋਣਗੀਆਂ ਫਿਰ ਪਤਾ ਚੱਲੇਗਾ ਸੱਚ ਹੈ ਝੂਠ ਹੈ। ਪਰ ਪ੍ਰਾਈਮਾ ਫੇਸ਼ਾਈ ਅਸੀਂ ਅੱਜ ਦਿਖਾਤਾ ਕੋਰਟ ਨੂੰ ਕਿ ਨਹੀਂ, ਇਹ ਇੰਨਾ ਜ਼ਿਆਦਾ ਦਮ ਨਹੀਂ ਹੈ ਇਹਨਾਂ ਦੇ ਖਿਲਾਫ ਜੋ ਐਲੀਗੇਸ਼ਨਸ ਨੇ।
ਗੱਲਬਾਤ ਕੀਤੀ ਸੀਨੀਅਰ ਐਡਵੋਕੇਟ ਮਨਦੀਪ ਸਚਦੇਵਾ ਜੀ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਚਾਰ ਐਲੀਗੇਸ਼ਨਸ ਲੱਗੇ ਸਨ ਜਿਨ੍ਹਾਂ ਦੇ ਉੱਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਹੁਣ ਦੱਸ ਦਈਏ ਕਿ MaheshMakhija ਨੂੰ ਜੋ ਕੀ ਹੈ ਬੇਲ ਮਿਲ ਗਈ ਹੈ। ਕੈਮਰਾਮੈਨ ਰਾਜਵੀਰ ਦੇ ਨਾਲ ਸਮ੍ਰਿਤੀ ਤਿਵਾਰੀ ਦੀ ਰਿਪੋਰਟ DainikSavera ਦੇ ਲਈ।